ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਜਿਹੜਾ badhni Kalan ਨਗਰ ਪੰਚਾਇਤ ਅਤੇ ਨੀਲਕੰਠ ਭਜਨ ਮੰਡਲੀ ਵੱਲੋਂ ਜਿਹੜਾ ਹੈਗਾ ਵਾ ਹੜ੍ਹ ਪੀੜਤਾਂ ਲਈ ਉੱਥੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਆ, ਤੇ ਜਿੱਥੋਂ ਸਾਰੀ ਸੰਗਤ ਨਾਲ ਚੱਲੀ ਆ ਸੇਵਾ ਵਾਸਤੇ। ਤੇ ਆਪਾਂ ਨੂੰ ਪਤਾ ਪੰਜਾਬ ਦੇ ਜਿਹੜੇ ਹਾਲਾਤ ਆ ਬਾਹਲੇ ਸੁਖਾਵੇਂ ਨਹੀਂਗੇ, ਤੇ ਬਹੁਤ ਹੀ ਜ਼ਿਆਦਾ ਜਿਹੜਾ ਇਹ ਇੱਕ ਮੰਦਭਾਗੀ ਘਟਨਾ ਵਾਲਾ ਕੰਮ ਹੀ ਆ, ਕੁਦਰਤ ਦਾ ਕਹਿਰ ਆ ਜਿਹੜਾ ਚਾਰ ਚੁਫੇਰੇ ਪਾਣੀ ਦੇ ਨਾਲ ਜਿੱਥੇ ਛੋਟੇ ਛੋਟੇ ਬੱਚੇ ਜਾਂ ਹੋਰ ਪਸ਼ੂਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ, ਘਰਾਂ ਦਾ ਨੁਕਸਾਨ ਹੋ ਰਿਹਾ। ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਛੇਤੀ ਤੋਂ ਛੇਤੀ ਪੰਜਾਬ ਜਿਹੜਾ ਮੁੜ ਵਸਦਾ ਹੋਵੇ। ਤੇ ਇਹ badhni Kalan ਵੱਲੋਂ ਜਿਹੜਾ ਹੈਗਾ ਵਾ ਲੰਗਰ ਦੀ ਸੇਵਾ ਜਿਹੜੀ ਚੱਲੀ ਆ, ਤੇ ਆਪਾਂ ਗੱਲ ਕਰਦੇ ਆ ਐਮਸੀ ਸਾਹਿਬ ਨਾਲ।
ਮਾਸਟਰ ਜੀ।
ਹਾਂਜੀ, ਤੁਸੀਂ।
ਹਾਂਜੀ ਸਰ, ਸਾਰਿਆਂ ਨੂੰ ਰਾਮ ਰਾਮ ਜੀ, ਸਤਿ ਸ੍ਰੀ ਅਕਾਲ। ਅੱਜ ਨੀਲਕੰਠ ਮਹਾਦੇਵ ਭਜਨ ਮੰਡਲੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਸਮੁੱਚੇ ਨਗਰ ਦੇ ਸਹਿਯੋਗ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਤੇ ਸਮੁੱਚੇ badhni Kalan ਦੀ ਅ, ਟੀਮ ਦੇ ਨਾਲ, badhni Kalan ਦੇ ਨਗਰ ਨਿਵਾਸੀਆਂ ਵੱਲੋਂ ਬਹੁਤ ਹੀ ਸ਼ਲਾਘਾਯੋਗ ਉਪਰਾਲਾ। ਸਭ ਤੋਂ ਪਹਿਲਾਂ ਤਾਂ ਆਪਾਂ ਅਰਦਾਸ ਕਰੀਏ ਕਿ ਜਿਵੇਂ ਤੁਸੀਂ ਕਿਹਾ ਵੀ ਪੰਜਾਬ ਮੁੜ ਆਪਦੇ ਪੈਰਾਂ ਤੇ ਫੇਰ ਖੜਾ ਹੋ ਜਾਵੇ, ਕਿਉਂਕਿ ਇਹੋ ਜਿਹੀ ਸਥਿਤੀ ਦੇ ਵਿੱਚ ਬਹੁਤ ਅ, ਬਾਹਰਲੇ ਜਿਹੜੇ ਅੰਮ੍ਰਿਤਸਰ ਹੋਇਆ, ਪਠਾਨਕੋਟ ਹੋਇਆ, ਫਿਰੋਜ਼ਪੁਰ ਹੋਇਆ, ਇਹ ਬਹੁਤ ਜ਼ਿਆਦਾ ਮਤਲਬ ਪਾਣੀ ਦੀ ਮਾਰ ਹੇਠਾਂ ਆ ਗਏ ਆ। ਪ੍ਰਮਾਤਮਾ ਵਾਹਿਗੁਰੂ ਇਹਨਾਂ ਨੂੰ ਮਤਲਬ ਫੇਰ ਮੁੜ ਵਸਦਾ ਕਰੇ, ਇਹੀ ਸਾਡੀ ਬੇਨਤੀ ਆ। ਤੇ ਮੈਂ ਇਹਨਾਂ ਨੌਜਵਾਨ ਵੀਰਾਂ ਨੂੰ ਮਹਾ ਨੀਲਕੰਠ ਮਹਾਦੇਵ ਭਜਨ ਮੰਡਲੀ ਦੇ ਜਿਹੜੇ ਦਿਨ ਰਾਤ ਇੱਕ ਕੀਤੀ ਪਈ ਆ, ਇਹਨਾਂ ਨੂੰ ਇਸ ਗੱਲ ਦੀ ਮਤਲਬ ਵਧਾਈ ਦਿੰਦਾ ਤੇ ਪ੍ਰਮਾਤਮਾ ਕਰੇ ਇਹਨਾਂ ਨੂੰ ਇਸੇ ਤਰ੍ਹਾਂ ਹੀ ਸੇਵਾ ਦਾ ਬਲ ਬਖਸ਼ਦਾ ਰਹੇ ਤੇ ਮੇਰਾ ਪੰਜਾਬ ਸੋਹਣਾ ਪੰਜਾਬ ਮੁੜ ਆਪਦੇ ਪੈਰਾਂ ਤੇ ਖੜਾ ਹੋਵੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।